ਸਤਿ ਸ੍ਰੀ ਅਕਾਲ ਜੀ ਮੈਂ ਕੋਮਲ ਮਿੱਤਲ ਡਿਪਟੀ ਕਮਿਸ਼ਨਰ ਹੁਸ਼ਾਪੂ ਮੈਂ ਸਾਰਿਆਂ ਨਾਲ ਹੀ ਇੱਕ ਬਹੁਤ ਜ਼ਰੂਰੀ ਸੂਚਨਾ ਸਾਂਝੀ ਕਰਨਾ ਚਾਹੁੰਦੇ ਹਾਂ ਕੱਲ ਮਿਤੀ 6 ਫਰਵਰੀ ਤੋਂ ਸਰਕਾਰ ਵੱਲੋਂ ਆਪਤੀ ਸਰਕਾਰ ਆਪਦੇ ਤੌਰ ਤੇ ਤਹਿਤ ਹਰ ਪਿੰਡ ਦੇ ਵਿੱਚ ਕੈਂਪ ਲਗਾਏ ਜਾਣਗੇ ਇਸ ਪ੍ਰੋਗਰਾਮ ਦੇ ਤਹਿਤ ਰੋਜ਼ਾਨਾ ਹਰ ਸਬ ਡਿਵੀਜ਼ਨ ਦੇ ਵਿੱਚ ਘੱਟੋ ਘੱਟ 4 ਕੈਂਪ ਤੇ ਕਾਫੀ ਸਬ ਡਿਵੀਜ਼ਨਸ ਦੇ ਵਿੱਚ 5 6 ਤੇ 8 9 ਕੈਂਪ ਵੀ ਲੱਗ ਰਹੇ ਨੇ ਇਸ ਤਰ੍ਹਾਂ ਰੋਜ਼ਾਨਾ ਹੁਸ਼ਾਪੁਰ ਦੇ ਵਿੱਚ 25 ਤੋਂ 30 ਕੈਂਪਸ ਲੱਗਣਗੇ ਇਹਨਾਂ ਕੈਂਪਸ ਦੇ ਵਿੱਚ ਲਗਭਗ 15 ਵੱਖ-ਵੱਖ ਵਿਭਾਗ ਦੇ ਮੁਲਾਜ਼ਮ ਕੈਂਪਰ ਦੇ ਵਿੱਚ ਮੌਜੂਦ ਰਹਿਣਗੇ ਕੈਂਪਰ ਦੀ ਪ੍ਰਧਾਨਗੀ ਸੰਬੰਧਿਤ ਐਸਟੀਐਮ ਸਾਹਿਬ ਜਾਂ ਫਿਰ ਮੌਕੇ ਦੇ ਤਹਿਸੀਲਦਾਰ ਸਾਹਿਬ ਜਾਂ ਪੀਡੀਪੀਓ ਸਾਹਿਬ ਵੱਲੋਂ ਕੀਤੀ ਜਾਏਗੀ ਮੈਂ ਅੱਜ ਦੇ ਕੈਂਪ ਦਾ ਜੋ ਕੱਲ ਦਾ ਕੈਂਪ ਹੈ ਉਸ ਦਾ ਸ਼ਡਿਊਲ ਵੀ ਸਾਰੇ ਨਾਲ ਸਾਂਝਾ ਕਰ ਰਹੀ ਹਾਂ ਇਸ ਵੀਡੀਓ ਤੇ ਰਾਹੀਂ ਤੇ ਮੈਂ ਨਾਲ ਹੀ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਕੈਂਪਰਾਂ ਦੇ ਵਿੱਚ ਆ ਕੇ ਵੱਧ ਤੋਂ ਵੱਧ ਸਰਕਾਰ ਦੀ ਸਕੀਮਾਂ सी फायदा उठाइए ज्यादातर जो स्कीम है कोशिश कर रहे हैं कि इन कैंपाटेप से ही मिल जाए तिरताली सर्विसेज़ हैं जो कि मौके से ही मिल सकती हैं, उस तो अला किसी भी विभाग न कोई भी संबंधित कोई भी मसला है कोई भी शिकायत है या फिर कोई भी गल प्रशासन या सरकार के ध्यान लाना चाहते इन कैंप के अपनी शिरकत जरूर करो ताकि वो तो वो इन्होंने कैंप का फायदा उठा सकें थैंक यू